ਖਿਸਕ ਰਿਹਾ।
सारा मकान उधर।
ਚਲੋ ਭਾਈ, ਮਾਰੋ, ਮਾਰੋ, ਨੰਬਰ 1 ਮਾਰੋ। ਖਿੱਚ ਕੇ, ਖਿੱਚ ਕੇ।
भाग रहा मकान।
ਕਿੱਥੇ ਤੇ ਪਤਾ ਲੱਗਦਾ ਹਿੱਲਦਾ ਏ? ਜਾ ਰਿਹਾ ਬਾਬੇ ਯਾਰ।
गुल्ले से देखिए।
ਗੁੱਲੇ ਅੱਗੇ ਕੋ ਖਿਸਕ ਰਹੇ ਹੈਂ।
देखिए,
ਹਾਂ ਬਾਈ, ਜਾਂਦੀ ਆ। ਰੇਲ ਗੱਡੀ ਪਟੜੀ ਬਣਾਈ ਵੀ ਆ।
हाँ।
ਉਹ ਜਾ ਰਿਹਾ।
ਹੈਂ, ਰੇਲ ਗੱਡੀ ਵਾਲੀ ਕੰਮ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ। ਕਿੱਥੇ ਪਹੁੰਚੇ ਆਏ ਬਾਈ ਅੱਜ?
ਹੈਡੋ ਬੇਟ ਵੀਰੇ।
ਅੱਛਾ ਜੀ। ਤੇ ਅੱਜ ਕਰਾਉਣਾ ਭਾਈ ਆਪਾਂ ਜਹਾਜ਼ ਦੀ
ਸਾਈ ਸੂਈ ਕਰਨੀ ਬਾਈ। ਅਸੀਂ ਆਪਣਾ ਹੀ ਜਹਾਜ਼ ਬਣਾਉਣਾ ਬਾਈ, ਸਾਨੂੰ ਫੁੱਲਾਂ ਵਾਲਾ ਜਿਹੜਾ।
ਫੁੱਲਾਂ ਵਾਲਾ। ਤੇ ਬਾਕੀ ਆਏ ਆ ਬਾਈ ਨਾਲ ਗੱਲਬਾਤ ਕਰਨ। ਬਾਈ ਗਿਆ ਘਰ ਨੂੰ ਰੋਟੀ ਖਾਣ।
ਹਾਂਜੀ।
ਮੰਡ ਦਾ ਬਾਈ ਹਨਾ। ਦਰਿਆ ਲਾਗ ਪੈ ਜਾਂਦਾ ਹੁਣ।
ਦਰਿਆ ਲਾਗ।
ਹਾਂ ਜੀ ਹਾਂ। ਸਾਡੇ ਵੀ ਉੱਧਰ ਮੰਡੇ ਵੱਜੀ ਜਾਂਦਾ ਜੀ, ਦਰਿਆ ਦੇ ਲਾਗ ਲਾਗ ਏਰੀਆ ਨਾ ਜੀ।
ਅੱਛਾ।
ਮੰਡੇ ਵੱਜੀ ਜਾਂਦਾ ਸਾਰਾ ਹੀ। ਹਾਂ। ਹਾਂ ਜੀ ਹਾਂ।
ਤਾਂ ਸਾਨੂੰ ਵੀ ਬੇਟ ਕਹਿੰਦੇ ਆ।
ਹਾਂਜੀ।
ਪਰ ਹੈ ਬੇਟ ਹੈ ਨਹੀਂ ਹੁਣ।
ਬੇਟ ਹੈ ਨਹੀਂ ਹੁਣ।
ਅੱਲ ਪਈ ਹੋਈ ਆ।
ਹਾਂਜੀ, ਹਾਂਜੀ।
ਜਿਹੜੀ ਅੱਲ ਪਈ ਹੋਵੇ ਨਾ, ਉਹ ਚੱਲਦੀ ਆ।
ਬੇਟ ਹੋ ਗਿਆ, ਹਾਂਜੀ। ਇਲਾਕੇ ਦਾ ਬਸ।
ਹੇਡੋ ਬੇਟ।
ਹੇਡੋ ਬੇਟ। ਹਾਂ। ਤੇ ਬਾਕੀ ਕਰਦੇ ਗੱਲਬਾਤ, ਦੱਸਦੇ ਤੁਹਾਨੂੰ ਬਾਈ ਵੀ ਕਿਆ ਹੁੰਦੀ ਆ ਨਾ। ਹਾਂਜੀ ਮਹਾਰਾਜ।
ਠੀਕ ਆ।
ਠੀਕ ਆ। ਬਾਈ ਗਿਆ ਹੋਇਆ ਬਾਈ ਰੋਟੀ ਖਾਣ, ਉਹਦੀ ਦੁਕਾਨ ਉਹ ਪਰਲੀ ਸਾਈਡ ਆ। ਤੇ ਬਾਕੀ ਆ ਮਿਸਤਰੀ ਕੋਲ ਆ ਗਏ।
Double clutch.
Double clutch. ਬਾਈ ਡੌਨ ਨੇ ਇਹ ਵੀ ਕੰਮ ਕਰਿਆ ਹੋਇਆ।
ਹਾਂ ਬਾਈ।
ਟਰੈਕਟਰਾਂ ਦਾ ਕੰਮ ਜਾਣਦਾ ਇਹ ਪੂਰਾ। ਜਾਣਦਾ?
ਛੱਡੇਗਾ, ਹਾਂ। ਹੁਣ ਜੱਗੇ ਦੇਖ ਲੈ, ਮਤਲਬ ਜਿਹੜੇ ਨਵੇਂ ਟਰੈਕਟਰ ਹਨਾ ਦੇ, ਉਹਨਾਂ ਨੂੰ ਫਿਲਟਰ ਬਾਹਰ ਆਉਣ ਲੱਗ ਗਏ। ਇਹਨੂੰ ਦੇਖ ਲੈ, ਆਹ ਫਿਲਟਰ ਲੱਗਿਆ ਹੋਇਆ।
ਕਿੱਥੇ?
ਆਹ ਦੇ ਅੰਦਰ।
ਹਾਂ, ਅੰਦਰ।
ਲਿਫਟ ਵਾਲਾ। ਇਹਦਾ ਉਰੇ ਤੇ ਜੁਗਾੜ ਖੋਲ੍ਹਣਾ ਪੈਂਦਾ ਆ। ਬਾਈ ਨੇ ਪਰ ਵਧੀਆ ਗੱਲ ਕਰਤੀ, ਬਾਈ ਨੇ ਬਾਹਰ ਲਾਤਾ ਇਹ।
ਅੱਛਾ, ਆ ਫਿਲਟਰ ਬਾਹਰ।
ਹਾਂ, ਬਾਹਰ ਲਾਤਾ। ਉਹ ਸਿਸਟਮ ਹੀ ਬੰਦ ਕਰਤਾ ਮੈਨੂੰ ਲੱਗਦਾ ਬਾਈ ਨੇ।
ਅੱਛਾ।
ਠੀਕ ਆ ਯਾਰ, ਬਾਹਰ ਇਹ ਕਲੰਪ ਜੇ ਨਾਲ ਕਸ ਭਾਵੇਂ ਪੇਚ ਕਸ ਨਾਲ, ਅੰਦਰ ਤੇ ਸਾਰਾ ਟੱਪ ਸਿਸਟਮ ਪੱਟਣੀ ਪੈਂਦੀ ਪਲੇਟ ਆ ਖੋਲ੍ਹ ਕੇ, ਫਿਰ ਤਾਂ ਫਿਲਟਰ ਨਿਕਲਦਾ।
ਇਹ ਪੁਰਾਣਾ 855।
ਹਾਂ, ਬੰਦੇ ਨੇ ਜੁਗਾੜ ਕਰੇ ਲੱਤਾ ਉਹਨੇ।
ਬਈ ਕਿੰਨਾ ਮਾਡਲ ਆਈ ਇਹ? ਪੁੱਛੋ ਤਾਂ ਬਾਈ ਨੂੰ।
88 ਮਾਡਲ ਆ ਕਹਿੰਦੇ ਬਾਈ।
88 ਮਾਡਲ, 855 ਬਾਈ।
ਜ਼ੋਰ ਇਹਨਾਂ 'ਚ ਵੀ ਜੱਗੇ ਬਹੁਤ ਆ ਬਾਈ।
ਹੈਂ?
ਜ਼ੋਰ ਬਹੁਤ ਆ।
ਪਲੇਟ ਪਰ ਹੋਊਗਾ ਵੀ ਸ਼ਾਇਦ ਲਿਖਿਆ ਹੋਇਆ। 48 HP ਦਾ ਲਿਖੀ ਹੋਈ ਆ। ਕਿਰਲੋਸਕਰ ਦਾ ਇੰਜਣ ਆ ਬਾਈ।
ਕਿਰਲੋਸਕਰ ਦਾ ਕੰਪਨੀ ਦਾ ਬਹੁਤ ਸਿਰਾ।
ਹੁਣ ਨਹੀਂ ਆਉਂਦੇ ਕਿਰਲੋਸਕਰ ਦੇ, ਹੁਣ ਨਹੀਂ ਆਉਂਦੇ।
ਸਲੀਬਾਂ, ਰਿੰਗ ਰੁੰਗ ਸਾਰਾ ਕੁਝ ਆਉਂਦਾ ਇਹਦਾ, ਪਿਸਟਨ ਆਉਂਦੇ।
ਆਉਂਦਾ।
ਕਿੱਟ ਕਿਰਲੋਸਕਰ ਦੀ ਇੰਜਣ 'ਚ ਪਾਉਣੀ ਚਾਹੀਦੀ ਹੈ।
ਹਾਂ।
ਬਹੁਤ ਵਧੀਆ ਰਹਿੰਦਾ ਰਿਜ਼ਲਟ।
ਹੁਣ ਨਵੇਂ ਕੱਢੀ ਜਾ ਰਹੇ ਆ 855 ਵਾਲੇ ਟਰੈਕਟਰ।
ਬਸ ਇੱਕ ਤੇ ਇੱਕ ਆ। ਹੈਂ? ਹੁਣ ਤਾਂ ਇੱਕ ਤੇ ਇੱਕ ਆ।
ਹੁਣ ਤਾਂ ਕੰਪੀਟੀਸ਼ਨ ਹੋਈ ਜਾਂਦਾ ਕੰਪਨੀਆਂ ਦਾ।
ਚੱਲ ਜਿਹਨੂੰ ਪਸੰਦ ਆ, ਅਗਲੇ ਨੇ ਆਪਣਾ ਖਰਚਾ ਦੇਖਦਾ, ਉਹ ਚਲਾਈ ਜਾਂਦਾ।
ਜਿਹੜਾ ਜੀ ਆ ਅੱਖ ਵਾ ਭਾਈ, ਉਹੀ ਲੈਣਾ ਅਗਲੇ ਨੇ।
ਹਾਂ।
ਕਿ ਨਹੀਂ?
ਨਾਲੇ ਐਂ ਵੀ ਜਿਹਦੇ ਕੋਲ ਉਨਾ ਕੁ ਕੰਮ, ਅਗਲਾ ਕਹਿੰਦਾ ਰੱਖ ਲੈ, ਕਿਆ ਕਰਨਾ ਲੈ ਕੇ। ਮਹਿੰਗਾਈ ਬਹੁਤ ਆ, ਹੁਣ ਅਗਲਾ ਕੰਮ ਸਾਰੂ ਕਰਦਾ। ਜਿਹਦੇ ਕੋਲ ਖੁੱਲ੍ਹੀ ਜ਼ਮੀਨ ਆ, ਉਹ ਕਹਿੰਦਾ ਲੈ ਲਾ ਭਾਈ।
ਅਗਲਾ ਪੁਰਾਣਾ ਤਾਂ ਕੋਈ ਉਹ ਰੱਖਦਾ ਇਹ ਜਿਹਾ ਕਿ ਨਹੀਂ? ਬਾਈ ਕਿਆ ਕੰਮ ਕਰ ਰਿਹਾ, ਪੁੱਛਦਾ ਬਾਈ ਨੂੰ।
ਗੇਅਰ ਬਕਸਾ ਬਣਦਾ ਬਾਈ।
ਅੱਛਾ।
ਦੋ ਟੋਟੇ ਹੋਏ ਵੇ।
ਅੱਛਾ।
ਆ ਗੇਅਰ ਬਕਸਾ ਉਰੇ ਜੁੜਨਾ, ਉਹਦੇ ਬਾਅਦ ਫਿਰ ਜੁੜਨਾ ਕਲੱਚ ਵਾਲਾ।
ਠੀਕ ਆ।
ਜੇ ਕੱਲਾ ਕਲੱਚ ਖੋਲਣਾ ਹੋਵੇ ਫਿਰ ਗੇਅਰ ਬਕਸਾ ਨਹੀਂ, ਫਿਰ ਆਹੀ ਚੀਜ਼।
ਦੇਖ ਲੈ ਕਿੰਨੀਆਂ ਗਰਾਰੀਆਂ।
ਗਰਾਰੀਆਂ ਦਾ ਕਿਆ ਪੱਤਣਾ। ਗਰਾਰੀਆਂ ਦਾ ਕਿਆ ਪੱਤਣਾ।
ਕਹਿ ਦਿੰਦੇ ਆ ਤੇਲੇ ਪੀਣਾ ਇਹਨੇ, ਲੈ ਜਾ ਇਹਨੂੰ।
ਹਾਂ, ਐ ਨਹੀਂ ਪਤਾ ਵੀ।
ਜਿਹੜੀਆਂ ਆ ਘੁੰਮਦੀਆਂ ਇਹ ਘਸਦੀਆਂ ਵਿੱਚ ਉਹ, ਕਿ ਨਹੀਂ?
ਹਾਂ, ਸਹੀ ਗੱਲ ਆ ਬਾਈ। ਕਿੰਨੀ ਮਿਹਨਤ ਹੁਣ ਵਿਚਾਰਾ, ਛਾਪ ਟੁੱਟ ਗਈ ਮੈਨੂੰ ਲੱਗਦਾ ਹੌਲੀ। ਜਿਹੜਾ ਮਕੈਨਿਕ ਆ ਉਹਨੂੰ ਪਤਾ, ਆਪਾਂ ਤਾਂ ਕਹਿੰਦੇ ਟੈਂਕੀ ਮਾ ਤੇਲ ਪਾ ਲਈ ਭਾਜੋ ਜੀ।
ਹਾਂ।
ਹੁਣ ਬਾਈ ਵਿਚਾਰਾ ਦੇਖ ਲੈ ਕਿੰਨੀ ਮਿਹਨਤ, ਬਹੁਤ ਮਿਹਨਤ ਆ ਬਾਈ। ਤੇਲ ਨਾਲ
ਕਰਿਆ ਫੋਨ, ਕਿਆ ਕਹਿੰਦਾ ਬਾਈ, ਕਦ ਆਉਣਾ?
ਆਉਂਦਾ ਕਹਿੰਦਾ 10 ਕੁ ਮਿੰਟ ਤੱਕ ਆਉਂਦਾ ਬਾਈ ਉਹ ਕਹਿੰਦਾ।
ਅੱਛਾ।
ਬਾਕੀ ਦੇਖਦੇ ਚੱਲ।
ਬਾਈ ਦੀ ਵਰਕਸ਼ਾਪ ਆ ਬਾਈ ਵੀ।
ਤੇਲ ਨਾਲ ਤੇਲ ਹੋਣਾ ਪੈਂਦਾ ਬਾਈ ਜੱਗੇ।
ਹੂੰ ਹੂੰ ਤਾਂ ਬਣਦਾ ਬਾਈ।
ਕਾਲੇ ਆ ਤਾਂ ਰੁਪਈਏ ਬਣਦੇ ਆ। ਸਾਰੀ ਦਿਹਾੜੀ ਨੂੰ ਧੁੱਪ। ਮੈਂ ਕਰਿਆ, ਮੈਂ ਕਹਿੰਦਾ ਮੈਂ 7-8 ਸਾਲ ਕੰਮ ਕਰਿਆ ਲਗਾਤਾਰ।
ਮਿਹਨਤ ਤਾਂ ਹੈ ਟਰੈਕਟਰਾਂ ਦਾ।
4 ਸਾਲ ਮੈਂ ਏਜੰਸੀ ਚਲਾਏ, 3 ਸਾਲ ਮੈਂ ਸਿੱਖਿਆ।
ਅੱਛਾ, ਕਿਹੜੀ ਏਜੰਸੀ 'ਚ?
ਉਹਦੇ ਬਾਅਦ ਖੈੜ ਜੌਂਡੀਅਰ।
ਜੌਂਡੀਅਰ 'ਚ ਕੰਮ ਕਰਿਆ ਹੈ। ਤੇ ਕਿਆ ਗੱਲ ਹੋ ਗਈ ਸੀ, ਕਾਹਦੇ ਹਟ ਗਿਆ ਤਾ?
ਬਸ ਊਂ ਮਨ ਜਿਹਾ ਨਹੀਂ ਕਰਿਆ, ਘੁੰਮਣ ਘੇਰੀ ਜ਼ਿਆਦਾ ਸੀ। ਹਾਂ, ਇੱਧਰ ਉੱਧਰ ਜ਼ਿਆਦਾ ਦਾ ਮਤਲਬ ਜਿੱਦਾਂ ਗੁਰਦੁਆਰੇ 'ਚ ਘੁੰਮਣ ਲੰਘ ਗਏ, ਇੱਧਰ ਲੰਘ ਗਏ।
ਹੂੰ।
ਏਜੰਸੀ ਦੀਆਂ ਛੁੱਟੀਆਂ ਬਹੁਤ ਕਰਦਾ।
ਫਿਰ ਸੇਵਾ 'ਚ ਲੱਗ ਗਿਆ ਇੱਧਰ।
ਹਾਂ, ਤਾਂ ਚੱਕਰ ਛੁੱਟੀਆਂ ਬਾਈ ਤੂੰ ਬਹੁਤ ਕਰਦਾ, ਮਹੀਨੇ 'ਚ ਨੂੰ 20 20 10 ਕਿਤੇ 15 ਕਿਤੇ ਜਾਂਦਾ ਤਾ।
ਹਾਂ, 15 ਦਿਨ ਛੁੱਟੀਆਂ।
ਫਿਰ ਉਹਦੇ ਬਾਅਦ ਬਸ ਮਨ ਜਿਹਾ ਟੁੱਟ ਗਿਆ ਵਾ ਫਿਰ ਨੀ।
ਫਿਰ ਛੱਡਤਾ ਟਰੈਕਟਰਾਂ ਦਾ ਕੰਮ, ਫਿਰ ਸੇਵਾ 'ਚ ਜੁੜ ਗਿਆ।
ਹਾਂ, ਸੇਵਾ ਨਹੀਂ ਜੁਟ ਗਏ, ਨਹੀਂ ਤਾਂ ਖੋਲੀ ਹੋਣੀ।
ਠੀਕ ਆ।
ਚੱਲ ਮੌਕਾ ਯਾਰ, ਜਿਹੜਾ ਕੰਮ ਹੋਣਾ ਜੱਗੇ ਉਹੀ ਹੋਣਾ।
ਉਹੀ ਆ।
ਕਿਆ ਪਤਾ ਕਦ ਦਾ ਜਿਹੜਾ 7-8 ਸਾਲ ਲੱਗੇ, ਪਤਾ ਨਹੀਂ ਕਿਹੜੇ ਟਾਈਮ ਨਾਲ ਲੰਘੇ ਆ, ਕਿਆ ਪਤਾ ਤਾਂ
ਹੂੰ ਹੂੰ। ਚੱਲ ਦੇਖ ਬਾਈ, ਦੇਖ ਬਾਈ ਨੂੰ ਕਿਆ ਕਹਿੰਦਾ ਹਨਾ।
ਲਿਖੇ ਵੇ ਤੇ ਇਹ। ਚਲੋ ਕਰਦੇ ਆ ਗੱਲ।
ਆ ਬਾਈ ਮਿਸਤਰੀ ਦੀ ਦੁਕਾਨ ਆ ਗਿਆ ਬਾਬਾ ਜੀ, ਤੇ ਬਾਕੀ ਕਰਦੇ ਗੱਲ ਬਾਤ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਆਹ ਫੋਰਮੈਨ ਆ ਭਾਈ ਜੱਗੇ, ਜਿਹਨੇ ਆਪ ਹੈਡੋਵੇਟ ਦਾ ਗੁਰਦੁਆਰਾ ਸਾਹਿਬ ਦਾ ਜਹਾਜ਼ ਤਿਆਰ ਕਰਿਆ।
ਹਾਂਜੀ ਹਾਂਜੀ ਹਾਂਜੀ।
ਇਹ ਕਹਿੰਦਾ ਹੀ ਬਣਾ ਦਾਂਗੇ ਬਾਈ, ਕੋਈ ਗੱਲ ਨਹੀਂ, ਵੀ ਟਾਈਮ ਲੱਗਣਾ। ਮੈਂ ਕਿਹਾ ਤਾਂ ਹੀ ਭਾਈ ਅਸੀਂ ਵੀ ਤੇਰੇ ਕੋਲ ਆਏ ਆ ਵੀ ਸਾਡੇ ਕੋਲ, ਹਾਂ ਵੀ ਸਾਡੇ ਕੋਲ ਵੀ ਟਾਈਮ, ਗਾਹਾਂ ਸੀਜ਼ਨ ਸ਼ੁਰੂ ਹੋਏ ਨਾ, ਕਣਕ ਬੀਜ ਹੋਣਾ ਜਿੰਨ ਜੀਰੀ ਵੀ ਸਵਾ ਕੁ ਮਹੀਨਾ ਲੱਗ ਜਾਣਾ।
ਸਿੱਧਾ ਤੁਹਾਡੇ ਕੋਲੇ ਆਏ ਆ ਜੀ। ਹਾਂਜੀ ਹਾਂਜੀ।
ਇਹ ਕਹਿੰਦੇ, ਮੈਂ ਕਿਹਾ ਤੁਸੀਂ ਤਿਆਰ ਕਰੋ, ਕੋਈ ਗੱਲ ਨਹੀਂ। ਡੇਢ ਕੁ ਮਹੀਨਾ ਦਾ ਪ੍ਰੋਗਰਾਮ ਨੂੰ ਰਹਿ ਗਿਆ ਤੇ ਉਹ ਟਾਈਮ ਤੁਹਾਨੂੰ ਵੀ ਗੁਰੂ ਨਾਨਕ ਦੇਵ ਮਹਾਰਾਜ ਦਾ।
ਹਾਂਜੀ ਹਾਂਜੀ ਹਾਂਜੀ। ਕਿਹੜਾ ਪ੍ਰੋਗਰਾਮ ਬਣਾਉਣਾ ਜੀ?
ਸਾਨੂੰ ਦੱਸੋ ਵੀ ਨਾਲੇ ਐਸਟੀਮੇਟ ਜੀ ਕਿੰਨਾ ਕੁ ਬਣਦਾ।
ਹਾਂਜੀ, ਕਿੰਨਾ ਦੇਖਣਾ ਪੈਣਾ ਹੁੰਦਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਦੇਖ ਲੈਂਦੇ ਜੀ।
ਦੇਖ ਲੈਂਦੇ ਆ ਜੀ, ਮਾਰਿਆ ਨਿਗਾਹ ਮਾਰਨੀ ਕਹਿੰਦੇ ਇੱਕ ਵਾਰੀ।
ਹਾਂਜੀ,
ਬਾਕੀ ਆਪਾਂ ਨੇ ਉੱਪਰ ਬੱਤੀ ਬੁੱਤੀ ਉਦਾਂ ਹੀ ਲਾਉਣਾ ਜੀ, ਲਾਈਟਾਂ ਚੱਲਦੀਆਂ ਜੀ।
ਜਿੱਦਾਂ ਸਿਸਟਮ ਹੋਊਗਾ ਵਧੀਆ ਉਹੀ ਚੀਜ਼ ਬਣਾਇਓ ਬਾਬਾ ਜੀ।
ਲਾਈਟਾਂ ਵਾਲਾ ਤਾਂ ਬਿਜਲੀ ਵਾਲਾ ਕੰਮ ਕਰੂਗਾ, ਉਹਦਾ
ਅੱਛਾ ਜੀ,
ਹਾਂ ਤੁਸੀਂ ਹਾਂਜੀ,
ਬਿਜਲੀ ਦਾ ਕੰਮ ਆ।
ਚਲੋ ਬੱਤੀ ਵੀ ਉੱਪਰ ਉਹੀ ਲਾਉਂਗਾ ਨਾ ਜੀ।
ਹਾਂ।
ਬੱਤੀ ਵੀ ਲਾਉਣੀ ਬਾਬੇ ਨਾ ਉੱਪਰ।
ਕਿਰਪਾ ਬਾਬੇ ਦੀ ਪੂਰੀ ਫੱਟੇ ਚੱਕ ਦਾਂਗੇ, ਟੈਨਸ਼ਨ ਨਾ ਲੈ, ਵਧੀਆ ਬਣਾਵਾਂਗੇ ਤੇ ਹੁਣ ਕਿਆ ਕਰੀਏ,
ਹਾਂ ਹਾਂ, ਵਧੀਆ। ਚਲੋ ਚੱਲਦੇ ਆਂ ਤੇ ਗੇੜਾ ਮਾਰ ਆਈਏ ਇੱਕ ਵਾਰੀ।
ਚੱਲਦੇ ਗੁਰਦੁਆਰਾ ਸਾਹਿਬ ਨਾਲ।
ਹਾਂ ਲੋ ਜੀ ਬਾਈ, ਆਹ ਜਹਾਜ਼ ਹੈ,
ਨਹੀਂ, ਇਹ ਚੀਜ਼ ਅਸੀਂ ਨਹੀਂ
ਏਦਾਂ ਕਈ ਇਹਦੇ ਚ ਕਿ ਜਾਮੇ ਕਰ ਦਿੰਦੇ ਯਾਰ, ਇਹਨੂੰ ਚਾਹੀਦੇ ਇੰਨੇ ਇੰਨੇ ਕੁ ਬਸ, ਨਹੀਂ ਉੱਥੇ ਸੱਟ ਮਾਰੀ ਜਾਓ, ਪੱਖਾ ਖੋਲੀ ਜਾਓ ਜੀ, ਬਹੁਤ ਕੁਛ ਕਰਨਾ ਪੈਂਦਾ।
ਜ਼ਿਆਦਾ ਬਾਹਰ ਦਾ। ਥੋੜੇ ਬਾਕੀ ਇਦਾਂ ਦਾ ਹੀ ਬਣੂਗਾ ਜੀ, ਹਨਾ ਜੀ?
ਹਾਂ ਹਾਂ, ਏਦਾਂ ਨਹੀਂ ਬਣਾਉਣਾ, ਉਹ ਕਰ ਲਾਂਗੇ, ਦੇਖ ਲਾਂਗੇ, ਉਹ ਦੇਖਾਂਗੇ ਮੌਕੇ ਤੇ ਕੀ ਬਣੂਗਾ।
ਗਿਆਨੀ ਜੀ ਮਹਾਰਾਜ ਏਦਾਂ ਨਹੀਂ ਬਣੂਗਾ ਕਿ ਮਾੜਾ ਮੋਟਾ ਚੇਂਜ ਕਰੂੰਗੇ ਕੁਛ? ਹਾਂਜੀ ਵਧੀਆ ਬਣਾ ਦਿਓ,
ਵਧੀਆ ਬਣੇ ਗੱਲਬਾਤ।
ਪਤਾ ਲੱਗੇ ਵੀ ਹਾਂ ਫੋਰਮੈਨ ਨੇ ਕੰਮ ਕਰੇ ਵੇ ਐਡਵੋਕੇਟ ਦੇ ਬੰਦੇ।
ਹਾਂਜੀ ਹਾਂਜੀ। ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਬੈਰਸਲ ਖੁਰਦ।
ਬੈਰਸਲ ਖੁਰਦ।
ਠੀਕ ਹੈ, ਇੱਧਰ ਕਰੋ। ਕਿੰਨੇ ਸਾਲ ਪਹਿਲਾਂ ਬਣਾਇਆ ਜੀ ਇਹ ਤੁਸੀਂ?
ਇਹਨੂੰ ਯਾਰ ਮੇਰੇ ਸਾਹ ਲਿਖਿਆ ਤਾਂ ਨਹੀਂ ਇੱਥੇ ਕਿਤੇ,
ਜੀ ਨਹੀਂ,
ਮਤਲਬ ਤੁਹਾਡਾ ਨੰਬਰ ਲਿਖਿਆ ਹੋਣਾ ਲੱਗਦਾ ਇਹਦੇ ਪਰ।
ਉਹ ਪਿੱਛੇ ਲਿਖਿਆ ਨੰਬਰ।
ਹਾਂਜੀ, ਫੋਨ ਕਰਿਆ ਤਾਂ
ਉਹ ਹੋ ਗਏ ਮੇਰੇ ਹਿਸਾਬ ਵੀ ਯਾਰ 7 ਸਾਲ ਹੋ ਗਏ ਨੇ, 7-8 ਸਾਲ ਹੋ ਗਏ ਹੁਣ ਪੱਕੇ।
ਪਤਾ ਹੁਣ ਤੁਸੀਂ ਕਿੰਨੇ ਟਾਈਮ ਤਿਆਰ ਕਰ ਦੂੰਗੇ ਇਹਨੂੰ?
ਪਾਲਕੀ ਸਾਹਿਬ ਇੱਧਰ
ਟਾਈਮ ਜਿਵੇਂ ਤੁਹਾਨੂੰ ਦੱਸਿਆ ਲੱਗ ਜਾਣਾ ਜੀ।
ਅੱਛਾ ਜੀ,
ਮਹੀਨਾ ਕਹਿੰਦਾ ਬਾਈ।
ਕੋਈ ਗੱਲ ਨੀ, ਫਿਰ ਆਪਣੇ ਕੋਲ ਟਾਈਮ ਘੱਟੇ ਆ ਬਾਈ, ਉਹ ਤੋਂ ਬਾਅਦ ਲੇਟ ਨਾ ਕਰੀ ਸਾਨੂੰ।
ਮੈਂ ਲੇਟ ਨਹੀਂ ਹੁੰਦਾ।
ਹਾਂਜੀ ਦੇਖ ਲਓ, ਹੁਣ ਆਹ ਚੀਜ਼ ਬਣਾਉਣੀ
ਲੋ ਬਾਈ, ਰਸਤੇ ਚ ਆਉਂਦੇ ਹੋਏ ਹੁੰਦੇ ਤੇ ਬਾਕੀ ਆ ਜੱਕਾਂ ਦਾ ਕੰਮ ਚੱਲ ਰਿਹਾ, ਇਹ ਚੱਕ ਰਹੇ ਆ ਉੱਪਰ ਲੈਂਟਰ ਸਣੇ, ਕੁਛ ਨਹੀਂ ਛੇੜਨਾ। ਉਹ ਪੱਖੇ ਵੀ ਅੰਦਰ ਚੱਲਦੇ ਬਾਬੇ, ਦੇਖ ਲਾ
ਸਾਨੂੰ ਥੋੜਾ ਅੰਦਰ ਜਾਣ ਤੇ ਡਰ ਲੱਗਦਾ, ਇਹ ਆਪਣੇ ਸੱਬਲਾਂ ਫਿਰ ਰਹੀਆਂ।
ਹਨਾ ਉਹ
हम लोग अंदर में ही रात में सो
ਬਾਕੀ ਏਰੀਆ ਪੁੱਛਦੇ ਆ ਠੇਕੇਦਾਰ ਤੇ ਕਿਆ ਹਿਸਾਬ ਕਿਤਾਬ ਆ ਹਨਾ।
ਇਹ ਤੇ 1500 ਫੁੱਟ ਏਰੀਆ ਇਹਨਾਂ ਦਾ ਬਾਈ
1500 ਫੁੱਟ ਏਰੀਆ,
का ऊपर से चकाना कि जड़ से?
ਬਰਾਂਡਾ। ਇਧਰ ਨੂੰ ਗੱਲ ਕਰ ਹੈ, ਥੱਲੇ ਸੇ ਥੱਲੇ ਸੇ ਜੈਸੇ ਐਸੇ ਕੇ ਜੜ।
ऊपर से चकाना या जड़ से? तो 150 रुपये फुट लेना।
ਅੱਛਾ
150 ਰੁਪਏ ਫੁੱਟ।
ਬੱਲੇ ਬੱਲੇ, ਬਹੁਤ ਮਿਹਨਤ ਬਹੁਤ ਹੈ।
हाँ, 150 रुपये में चक के 3 फुट आपका सारा दीवार चुनाई करके दे देना।
ਭਰਤ ਪਾ ਕੇ।
हाँ जी, परत नहीं पाना हमने, लेंटर
ਅੱਛਾ ਚਨਾਈ
ਚਣਾਈ ਕਰੇਂਗੇ।
चक के चुनाई करके चले जाना हमने।
ਚਨਾਈ, ਹਾਂ ਬਾ ਮਤਲਬ ਕੰਧਾ ਕਰ ਦੇਣੀ ਥੱਲੇ, ਉਹ ਖੜ ਜੇਗਾ ਆ ਕੇ ਆਪਣਾ।
हाँ, कंधे चुनाई कर, हाँ सपोर्ट करके।
ਅੱਛਾ ਹਾਂ, ਕਿੰਨੇ ਦਿਨ ਹੋ ਗਏ? ਮੈਂ ਕਹਿੰਦਾ ਤਾਂ ਕਾਫੀ ਦਿਨ ਹੋ ਗਏ ਬਾਬੇ।
यहाँ 30 तारीख से लगे हुए हैं।
ਉਹ ਬਿੱਲੇ ਦੇ ਭਾਜੀ ਦੇ ਘਰ ਮੇ ਲੈਂਟਰ ਚੱਕੇ ਗਏ ਨਾ।
ਅੱਛਾ
ਪਿੰਡ ਬਜੀਦਪੁਰ ਖੜੇ ਆ ਬਾਈ ਅਸੀਂ। ਤੇ ਕਿੰਨੇ ਸਾਲ ਹੋ ਗਏ ਇਹ ਕੰਮ ਕਰਦੇ ਨੂੰ?
ये काम मेरे ख्याल से लगभग 10 साल हो गए मुझे।
10 ਸਾਲ।
ਇਹਦਾ ਮਤਲਬ ਡੈਡੀ ਕਰਦਾ ਤੇਰਾ?
2002। हाँ।
10 ਸਾਲ ਹੋ ਗਏ ਹੈ।
हाँ, ये फैमिली बिजनेस है।
ਮਤਲਬ ਕੋਈ ਹਾਂ हाँ, उसके बाद कहाँ पीढ़ी से पीढ़ी चलेगा।
पहले दादा कर रहा था, उसके बाद मेरा पापा, उसके बाद हम। हाँ,
ਭੈਣੀ ਵਾਲੇ ਖਾਣ ਵਾਂਗੂ।
कहाँ, बिहार से या कहाँ से?
बिहार से।
अच्छा, फिर गारंटी वारंटी पूरी है?
स्टाम्प बना के देंगे।
स्टाम्प में एग्रीमेंट करके काम कर दे।
अच्छा, एग्रीमेंट होएगा।
ਮਤਲਬ ਕੋਈ ਚੱਕਰ ਨਹੀਂ ਹੋਊਗਾ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈ।
नहीं,
ਮੈਂ ਤਾਂ ਅੰਦਰ ਜਾਣ ਤੇ ਡਰਦੇ, ਤੁਸੀਂ ਦੇਖ ਲਾ।
जाओ खुला डुल्ला दुनिया।
अंदर ही रात में हम लोग सोते हैं।
ਤੂੰ ਅੰਦਰ ਹੀ ਸੌਂਦੇ ਆ।
हाँ, देखिए खाना वाना यहीं बना के रख।
रात को अंदर ही पड़ते हैं हम।
अच्छा, ये 1500 ਫੁੱਟ ਏਰੀਆ ਕਿੰਨਾ ਟਾਈਮ ਲੱਗੇਗਾ?
वो अगर आपका चकना है तो लगभग लग जाएगा 20 दिन।
1500।
1500 फुट एरिया ना, कम से कम 25 दिन निकल ही जाएगा चुनने में, मतलब फाइनली।
ਅੱਛਾ। ਬਾਕੀ ਦੇਖਣਾ ਇਹ ਸਿਸਟਮ। ਅਸੀਂ ਜੱਕਾਂ ਲੱਗੇ ਹੋਏ ਬਈ, ਜੱਕਾਂ ਨਾਲ ਚੱਕਣ ਲੱਗੇ ਹਾਂ ਪੂਰਾ। ਇਹ ਕਿਆ ਤਾਂ ਹੈ, ਕਿਆ ਤਾਂ ਹੈ?
Poultry farm.
Poultry farm ਹੈ।
हाँ, ये पोल्ट्री फार्म।
अच्छा, कहाँ का है बंदा? यही ਪਿੰਡ का है?
ये अपना मतलब जो प्रधान जी।
यही ਪਿੰਡ का है।
हाँ,
ਬਾਕੀ ਨੀਵਾਂ ਰਹਿ ਗਿਆ ਤਾਂ ਬਾਈ ਇਹ ਬਹੁਤ ਹੈ, ਪਾਣੀ ਖੜਦਾ ਤਾਂ ਉਰੇ ਬਹੁਤ।
ਬਹੁਤ ਨੀਵਾਂ ਚੱਕੇ, ਬਹੁਤ ਨੀਵਾਂ ਤਾਂ ਬਹੁਤ ਨੀਵਾਂ। ਹਾਂ, ਸੜਕ ਕਿੱਥੇ ਕਿੱਥੇ।
ਹਾਂ,
ਅੰਦਰ ਦੇਖ ਲੈ, ਅਸੀਂ ਅੰਦਰ ਜਾਣ ਤੇ ਡਰਦੇ ਕਿ ਸੌਂਦੇ ਆ। ਦੇਖੇ ਸੌਂਦੇ ਆ ਅਸੀਂ।
ਲੋ ਵੀ ਮਿੱਤਰੋ, ਹੁਣ ਢਾਉਣੇ ਦੀ ਲੋੜ ਨਹੀਂ ਹੈ, ਚੱਕ ਲੋ ਇਹਦੇ ਨਾਲ, ਹਨਾ।
ਹਾਂ, ਆ ਇੱਧਰ ਸੁੱਖੂ ਲੱਗਿਆ ਉਹਦੇ
ਕਿੱਥੇ ਸੁੱਖੂ, ਕੀ ਹਾਲ ਆ? ਠੀਕ ਆ। ਲੋ ਬਈ, ਪੱਖਾ ਚੱਲਦਾ ਅੰਦਰ ਤੇ ਦੇਖ ਲਓ ਕੁੰਡੀਆਂ ਗਾਂਡੀਆਂ, ਕੱਪੜੇ ਸਾਰਾ ਕੁਝ ਸੁੱਕਣਾ ਹੈ।
ਹੈ ਸਾਨੂੰ
ਬਾਥਰੂਮ, ਉਹ ਬਾਥਰੂਮ ਆ ਮੈਨੂੰ ਲੱਗਦਾ, ਉਹ ਵੀ ਸਾਰਾ ਕੁਝ ਉਦਾਂ ਹੀ ਆ। ਬਾਕੀ ਨੰਬਰ ਦੱਸ ਦਿੰਦੇ ਠੇਕੇਦਾਰ ਦਾ ਜੇ ਕਿਸੇ ਨੂੰ ਚਾਹੀਦਾ ਹੋਇਆ ਬਾਈ।
ਬਾਕੀ ਜ਼ਿੰਮੇਵਾਰੀ ਪੂਰੀ ਇੱਧਰ ਦੇਖ ਲੈ, ਕੋਈ ਰਿਸਕ ਤਾਂ ਨਹੀਂ ਹੈਗਾ।
एकदम एग्रीमेंट के साथ, कोई रिस्क नहीं है। आपके घर जाएगा बंदा लिखा पढ़ी के साथ, कचहरी पे जाके हाँ कागज बना के उसके बाद काम होगा।
ਸਾਈਨ ਹੋਏਗਾ, ਹਾਂ, ਕਚਹਿਰੀ ਮੈਂ ਸਰਪੰਚ ਲੰਬੜਦਾਰ ਕੇ। ਅੱਛਾ
अभी भी एग्रीमेंट कल करके लाया ठेकेदार और पैसे का, वो भी दिखा सकते हैं।
ਅੱਛਾ,
ਅੱਛਾ,
तसल्ली वाला काम होता है, हुकाली वाला कोई काम नहीं।
ਇਹ ਕਾਫੀ। ਹੁਣ ਕਿੰਨੇ ਟਾਈਮ ਲੱਗ ਜੂਗਾ? ਹੁਣ ਇਹਨੂੰ ਕਿੰਨੇ ਦਿਨ ਲੱਗ ਜੂਗੇ
ये लग जाएगा मोटा मोटी 15 दिन तो फाइनली है अभी।
ਗਿਣ ਕੇ ਭੇਜਣਾ?
ਇਹ ਕਿੰਨੇ ਫੁੱਟ ਚੱਕ ਆਉਣਾ ਇਹ?
हाँ जी, और 3 फुट ऊंचा जाना है,
ਇਹ ਕਿੰਨੇ ਫੁੱਟ ਚੱਕ ਹੋਇਆ?
3 ਫੁੱਟ ਚੱਕ दिए हैं,
इतना ऊंचा आना है ये।
ਹਾਂ, 6 ਫੁੱਟ ਚੱਕ ਹੋ ਗਿਆ।
3 ਫੁੱਟ और उठाना है। ਫਿਰ ਚਨਾਈ ਉਸਕੇ ਬਾਅਦ
हाँ जी,
ਇਹ ਫੁੱਟਾਂ ਦੇ ਹਿਸਾਬ ਨਾਲ ਚੱਕ ਹੁੰਦਾ ਕਿ ਉੱਪਰ ਆਪਣਾ ਉੱਕਾ ਪੁੱਕਾ ਲਿਆ?
नहीं हुक्का पुक्का लिया ये। हाँ जी, ये लिया 9.5 लाख।
ਉੱਕਾ ਪੁੱਕਾ ਕਿੰਨੇ ਦਾ ਲਿਆ ਇਹ? 9.5 ਲੱਖ ਦਾ ਠੇਕਾ ਹੈ।
हाँ जी,
ਚੱਕਣਾ 6 ਫੁੱਟ ਚੱਕ ਕੇ ਦੇਣਾ,
ਕਿੰਨੇ ਹੋ?
चकना भी है, चकना भी है, नाले मकान इधर को सेटिंग करना है गानू करके।
ਚਨਾਈ ਕਰਕੇ ਦੇਣੀ।
ਅੱਛਾ, ਇੱਧਰ ਨੂੰ ਵੀ ਕਰਨਾ ਇਹਨੂੰ
हाँ जी, वो पासे करना, वो सीधा करना उधर नु।
ਬਾਈ, ਇਹ ਚੱਕ ਕੇ ਇੱਧਰ ਲਿਆਉਣਾ ਇਹ।
आओ,
ਬੱਲੇ ਬੱਲੇ,
ਅੱਛਾ, ਘੁਮਾ ਦੇਣਾ ਹੈ ਤਕਰੀਬਨ।
ਘੁਮਾਣਾ ਮਕਾਨ।
ਜਿਹੜਾ ਪਟਰੀ ਨਹੀਂ ਹੈਗਾ?
ਹਾਂ।
ਸਾਹਮਣੇ ਸਿੱਧਾ ਕਰਨਾ ਜਿਹੜਾ ਪਟਰੀ ਹੈਗਾ।
ਅੱਛਾ।
ਥਲੇ ਨੂੰ
ਲਾਂਦੇ ਉੱਥੇ ਦੇਖੋ, ਇੱਧਰ ਆ ਰਹੇ।
ਗਾਡਰੀਆਂ 'ਤੇ ਤੁਰੀ ਜਾਂਦਾ ਗਾਹਾਂ ਜੈਕਾਂ ਨਾਲ।
ਜਿਹੜਾ ਪਿੱਛੇ ਗੱਡਾ ਹੈਗਾ ਨਾ, ਉੱਥੇ ਲਾਸਟ ਵਾਲੀ ਦੀਵਾਰ ਸੀਗਾ।
ਸਮਝ ਗਿਆ ਮੈਂ। ਹਾਂਜੀ, ਮਤਲਬ ਜੈਕ ਅੱਗੇ ਵੀ ਤਾਂ ਗਾਡਰੀਆਂ 'ਤੇ ਤੁਰੀ ਜਾਂਦਾ।
ਉਹ ਆਗੇ ਤੁਰ ਗਿਆ।
ਇੱਧਰ।
ਨਹੀਂ, ਉਹ ਗੁੱਲੇ ਪਾਏ ਹੋਏ ਨਾ।
ਆ ਠੇਕੇਦਾਰ ਦੱਸੂਗਾ।
ਠੇਕੇਦਾਰ ਨਹੀਂ ਹੈਗਾ।
ਚਲੋ ਮਿਸਤਰੀ ਤਾਂ ਹੈ ਉਹ ਆ।
ਹਾਂ, ਮਿਸਤਰੀ ਹੈ।
ਫੇਰ ਉਹ ਤੋਂ ਬਾਅਦ ਹੈ।
ਮਿਸਤਰੀ ਹੋ ਗਿਆ, ਠੇਕੇਦਾਰ ਹੋ ਗਿਆ।
ਜੇ ਮਿਸਤਰੀ ਤਾਂ ਬਣ ਗਿਆ, ਫਿਰ ਠੇਕੇਦਾਰ ਵੀ ਬਣ ਗਿਆ।
ये नुक्कड़ देख रहे हैं?
ਹਾਂ।
वो जाएगा वहाँ पे।
ਉਹ ਨੁੱਕਰ ਉਹ ਸਾਈਡ ਪਰ ਚੱਲ ਜਾਣੀ ਬਾਈ। ਆ ਫਰੰਟ ਨੇ ਆ ਜਾਣਾ ਸੜਕ ਦੇ ਨਾਲ ਨਾਲ। ਫਰੰਟ ਛੱਡ ਦੇਣਾ। ਇਹ ਵੀ ਬਾਈ ਨੇ ਸਕੀਮ ਲੋਟ ਲਾ ਲਈ, ਹੈਨਾ? ਦੇਖ ਲਾ ਬਾਬੇ।
ਉੱਚੀ ਉਹ ਗੱਲ ਆ ਜਾਂਦੀ।
पहले बिल्डिंग यहाँ था।
हैं?
पहले बिल्डिंग यहाँ था।
ਉਰੇ ਤਾਂ।
यहाँ पे, यहाँ से ले गए 25 फुट।
ये वाला पोजीशन ये वाला पोजीशन।
आगे।
ਕਿੱਧਰ?
उधर आगे।
ਉਧਰ ਚਲੇ ਗਿਆ 25 ਫੁੱਟ।
25 फुट उधर चला गया।
हाँ।
यहाँ से इधर अभी 20 फुट गया है।
20 ਫੁੱਟ ਚਲੇ ਗਏ।
जी। और प्लस उधर 50 मान लीजिए और जाएगा।
अच्छा।
कितने बंदे काम करते हैं?
बंदे इधर हम लोग अभी 25 है।
25 ਬੰਦਾ।
हाँ जी।
दिहाड़ी पर होना आपका?
दिहाड़ी पे हम लोग।
कितने से?
दिहाड़ी हम लोग का 1500 का।
ठीक है भाई।
रोज का 15।
रिस्क भी सारी दिहाड़ी भाई।
सारी जिम्मेदारी हम लोग की।
सारी रिस्क भी जिम्मेवारी।
यहाँ पे भी कोई ठेकेदार नहीं है।
हाँ।
ठेकेदार गया हुआ है, सारे मजदूर लगा हुआ है और हम लोग
ਜਾਂ ਤੁਸੀਂ ਪੂਰੇ ਕਾਰੀਗਰ ਬਣ ਕੇ ਤੁਸੀਂ ਠੇਕੇਦਾਰ ਹੋ ਸਮਝ, ਜਦ ਤੁਹਾਨੂੰ ਪਤਾ ਵੀ ਸਾਨੂੰ ਕਹਿਣਾ ਕੱਲ੍ਹ ਨੂੰ, ਤੁਸੀਂ ਗਲਤੀ ਕਰਨੀ ਹੋਣੀ।
हाँ जी, हाँ।
ਫਿਰ ਅਗਲਾ ਆਪਣੇ ਆਪ ਵੱਧ ਕੇ ਕੰਮ ਕਰਦਾ।
ਆ ਬਾਈ ਉਰੇ ਤਾਂ ਦੇਖ ਲਓ, ਚੱਕ ਕੇ ਇੱਧਰ ਕਰਤਾ, ਦੇਖ ਲਓ।
यहाँ से वहाँ तक में वो गड्ढा बना हुआ पीछे।
ਆਹ ਤਾਂ ਦੇਖ ਲਓ। ਹਾਂ, ਹੁਣ ਉਧਰ ਧੱਕਣ ਲੱਗ ਗਏ ਸਮਝ, ਪੱਟ ਲਿਆ ਸਾਰਾ ਕੁਝ, ਪੱਟ ਲਿਆ ਕੰਮ।
ਇੱਧਰ ਨੂੰ ਚਲਾ ਵੀ ਗਿਆ 20-25 ਫੁੱਟ।
ਆਹੋ, ਇੱਧਰ ਨੂੰ ਚਲੇ ਗਿਆ। ਪਹਿਲਾਂ ਉਰੇ ਤਾਂ ਬਾਈ, ਉਰੇ ਤੇ ਆਹ ਦੇਖ ਲਓ ਕਿੱਥੇ ਚਲੇ।
ਮਕਾਨ ਇੱਥੇ ਸੀਗਾ।
ਉਹ ਖੂੰਜੇ, ਉਹ ਖੰਭੇ ਕੋਲ ਜਾਣਾ, ਉਹ ਖੰਭੇ ਕੋਲ ਜਾਣਾ।
ਹਾਂ ਜੀ, ਉਹ ਖੰਭੇ ਤੇ ਅੱਗੇ ਵੀ ਜਾਣਾ ਹੈਗਾ।
ਇਹ ਖੰਭੇ ਤੇ ਵੀ ਅੱਗੇ ਜਾਣਾ।
ਉਹਦੇ आगे जाना 2 फुट।
ਠੀਕ ਹੈ।
ਇਹ ਲੱਗ ਗਿਆ ਜੈਕ। ਹੈਂ?
ਕਿੰਨੇ ਕੁ ਜੈਕ ਲੱਗੇ ਹੋਏ ਆ?
इसमें लगा हुआ है 200।
200 ਜੈਕ।
ਚੱਲ ਮਾਰ, ਨੰਬਰ 1 ਗੇੜਾ ਮਾਰਦਾ।
ਜਿੱਕਣਾ ਆਹ ਤੇੜ ਪਟੀ ਹੋਈ, ਕੋਈ ਚੱਕਰ ਤਾਂ ਨਹੀਂ ਆਹ?
ਨਹੀਂ, ਨਹੀਂ, ਇਹ ਪਹਿਲੇ ਦਾ ਵੀ ਸੀਗਾ।
ਹਾਂ।
ਔਰ ਜਿੱਦਾਂ ਵੀ ਉਹ ਕੋਈ ਦਿੱਕਤ ਨਹੀਂ ਹੁੰਦਾ।
ਅੱਛਾ।
ਮਾੜਾ ਮੋਟਾ ਹੁੰਦਾ ਹੈ, ਕਿਉਂਕਿ ਅਸੀਂ ਤਾਂ ਕੱਚੀ ਇੱਟ ਤੇ ਮਿੱਟੀ ਲੈ ਕੇ ਜਾਂਦੇ ਥੱਲੇ।
ਆਪਣਾ ਘੋੜੀ ਖੋਲੋ ਰੇ।
ਇੱਟ ਸੀਮੈਂਟ ਮਾਲਕ ਦਾ, ਤੇਰੇ ਤੁਹਾਡਾ ਤੋਂ ਮਿਸਤਰੀ ਦਾ ਕੰਮ?
ਹਾਂ ਜੀ, ਸਾਡਾ ਲੇਬਰ ਖਰਚਾ ਹੈਗਾ, ਮਟੀਰੀਅਲ ਜਿਹੜਾ ਹੈਗਾ ਮਾਲਕ ਦਾ ਹੈਗਾ।
ਉਹ ਮਾਲਕ ਦਾ ਹੈ।
ਹਾਂ ਜੀ। ਚਲੋ ਭਾਈ, ਸਪੋਰਟ ਖੋਲੋ।
ਇਹ ਕਿੰਨਾ ਕੁ ਫੁੱਟ ਏਰੀਆ ਹੈ ਮਿਸਤਰੀ?
ਇਹ ਹੈਗਾ ਆਪਣਾ 2000 ਫੁੱਟ ਏਰੀਆ।
2000 ਫੁੱਟ ਏਰੀਆ। 9.5 ਲੱਖ ਚ ਬਾਬੇ। ਆਪਣਾ 5-6 ਲੱਖ ਤਾਂ ਆ ਹੀ ਜਾਣਾ, 6 ਲੱਖ ਇਹਨਾਂ ਦਾ ਤਕਰੀਬਨ। ਸਾਡਾ ਬਾਈ ਮਕਾਨ ਪਿੱਛੇ ਸ਼ਟਰ ਵਾਲਾ ਨੀਵਾਂ ਹੋਇਆ ਹੋਇਆ, ਅਸੀਂ ਉਹ ਐਸਟੀਮੇਟ ਲਵਾਉਣ ਲੱਗੇ ਹਾਂ। ਉਹ ਹੋ ਗਿਆ ਕਿ ਤਕਰੀਬਨ 2 ਫੁੱਟ ਨੀਵਾਂ ਹੋਊਗਾ ਬਾਬੇ। ਉੱਤੇ ਪਾਣੀ ਪੂਣੀ ਚਲੇ ਜਾਂਦਾ।
ਜ਼ਰੂਰੀ ਆ ਉਹਨੂੰ ਚੱਕ ਕੇ ਗੱਲ ਬਣਨੀ।
ਹੈ, ਚੱਕ ਕੇ ਬਣ।
ਗਾਹਾਂ ਗਾਹਾਂ
ਢਾਹ ਕੇ ਤਾਂ ਫਾਇਦਾ ਨਹੀਂ, ਲੈਂਟਰ ਲੱਗਿਆ ਸਾਰੇ ਪਰ।
ਗਾਹਾਂ ਗਾਹਾਂ ਟੋਬਾ ਹੀ ਬਣਨਾ ਉਹ।
ਉਹ ਟੋਬਾ ਬਣ ਗਿਆ ਹੁਣ, ਟੋਬਾ ਨੀਵਾਂ ਦਿਖਾ ਕਿੰਨਾ ਦਾ ਨੀਵਾਂ ਹੈ।
ਬਾਕੀ ਗਾਰੰਟੀ ਵਾਰੰਟੀ ਪੂਰੀ। ਕਾਰਡ ਲੈ ਲਿਆ ਇਹਨਾਂ ਦਾ, ਨੰਬਰ ਦਿਖਾ ਦੇ ਲੈ ਵੀਡੀਓ 'ਚ। ਬਾਕੀ ਆਪਣੇ ਪੰਜਾਬੀ ਵੀਰ ਵੀ ਬਹੁਤ ਕੰਮ ਕਰਦੇ ਆ ਭਾਈ, ਇਹ ਬਿਹਾਰ ਤੇ ਆ। ਆਹ ਠੇਕੇਦਾਰ ਦਾ ਨੰਬਰ ਆ, ਜੇ ਕਿਸੇ ਨੇ ਸੰਪਰਕ ਕਰਨਾ ਹੋਇਆ ਹਨਾ।
हाँ जी, वो बैनर का फोटो ले लो आगे।
ਆ ਲੈ ਤਾਂ ਦੇ ਕਾਰਡ ਦਾ।
आगे छोटा है, वो बड़े लगे हाँ जी, ਉੱਥੇ ले लो जाके।
ਉਹ ਬੈਨਰ ਦਾ। ਬੈਨਰ ਦਾ ਵੀ ਫੋਟੋ ਲੈ ਦਿੰਦੇ ਆ।
हाँ जी, ਜਿੰਨਾ ਮਰਜ਼ੀ।
ਦੇਖ ਲਓ ਬਾਈ, ਆ ਹੁਣ ਜੈਕ ਦੂਏ ਲੋਡ ਕਰਤੇ ਇਹਨਾਂ ਨੇ। ਆ ਧੱਕਣ ਲੱਗ ਗਿਆ, ਦੇਖ ਬਾਬੇ, ਆ ਧੱਕਣ ਲੱਗ ਗਿਆ ਦੇਖ।
ਪਟੜੀਆਂ ਪਰ ਨੂੰ ਜਾਣ ਲੱਗ ਗਿਆ।
ਹਾਂ, ਗਾਡਰ ਅੱਛਾ, ਇਹਦਾ ਗਾਡਰਾਂ ਪਰ ਜਾਣ ਲੱਗ ਗਿਆ। ਦੇਖ ਲਾ, ਹੈਂ।
ਕਿਆ ਤੇ ਕਿਆ ਸਕੀਮ ਹੈ।
ਜੇ ਬਾਈ ਦਾ ਦੇਖ ਲਾ, ਹੁਣ ਲੈਂਟਰ ਲੱਗਿਆ ਤਾਂ ਅਗਲੇ ਨੇ ਤਾਂ ਧਕਾ ਲਿਆ, ਨਹੀਂ ਤਾਂ ਅਗਲਾ ਕਹਿੰਦਾ ਢਵਾ ਕੇ ਫਾਇਦਾ ਹੈ ਕਿ ਨਹੀਂ?
ਭੈਣ ਨਹੀਂ ਇੱਥੇ ਖਰਚ ਆਂਦਾ ਐਡਾ, ਦੁਬਾਰੇ ਲੈਂਟਰ ਕਿੱਥੇ ਪਾਉਣਾ?
बनाने से बहुत बचत होता है इसमें चकाने से।
हाँ।
लग गया भाई, सब लग जा, खोलो।
ਇਕੱਠੇ ਧੱਕੂਗੇ, ਹੈਂ?
हाँ जी, सारे इकट्ठे।
ਸਾਰਾ ਇਕੱਠਾ ਕਰੂੰਗੇ।
चल, नंबर 1 मार रे।
ਚੱਲ ਇੱਕ ਨੰਬਰ, ਚੱਲ ਇੱਕ।
चलो, एक नंबर, एक नंबर भाई।
नंबर 1 मार भाई। चलो, धकेला, धकेला।
ਧੱਕੋ ਬਾਈ।
जो बोल रहा है ना, ठीक बोलते हैं।
नंबर 1 मार रे।
ਸਾਰੇ ਚੱਲ ਪਿਆ ਹੁਣ ਕੰਮ।
ये बस शमशेर बाबू का लगा हुआ, क्या क्या कि हम बाद में खोल दे भाई, बना है ना, ये लगा हुआ।
ਜੈਕ ਤਾਰਨ ਲੱਗ ਗਏ।
चल, चल भाई, चल, चल, चल। और खोलना पड़ती भी खोलना।
हाँ, खुला है, खुला है।
चलो, नंबर तुम्हारे।
ਬਹੁਤ ਬਾਈ।
लोड पड़े चलो। आप लोड पड़ा ना? लोड पड़े सर।
ਹੈਂ ਮਿਸਤਰੀ, ਉਹ ਕਿੰਨੇ ਫੁੱਟ ਚੱਲ ਜਾਣਾ ਉਧਰ ਨੂੰ ਮਕਾਨ?
टोटल यहाँ से हमारा लमसम जाना चाहिए 70 के लमसम।
70 ਫੁੱਟ।
70 ਫੁੱਟ ਆਏ ਹੁਆ।
हाँ जी, यहाँ पे मकान था, यहाँ से
ਮਤਲਬ ਉਰੇ ਤੇ ਕੱਢਿਆ ਤੁਸੀਂ ਥੱਲੇ ਤੇ?
हाँ जी, हाँ जी।
ਉਰੇ ਤੇ ਕੱਢਿਆ।
चलो भाई, चल, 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 चल।
ਦੇਖ ਲੈ ਤਕਨੀਕਾਂ, ਹਾਂ।
ਅਸੀਂ ਤਾਂ ਹੁੰਦੇ ਮਰ ਗਏ।
ਹੈਂ?
ਲੋਕਾਂ ਦੇ ਮਕਾਨ ਢਾਹ ਤੇ।
ਹਾਂ।
ਉਹ ਕੱਚੇ ਨੇ ਬਾਈ, ਕੱਚੇ ਕਿਹਨੇ ਚੱਕਣੇ ਸੀ?
ਕੱਚਿਆਂ ਦਾ ਇੰਤਜ਼ਾਮ ਨਹੀਂ। ਇਹ ਪੱਕੇ ਆ, ਜਿੱਕਣਾ ਲੈਂਟਰ ਲੱਗਿਆ ਹੋਇਆ ਨੂੰ। ਹੈਂ? ਖਿਸਕ ਰਿਹਾ।
चलो भाई, मारो, मारो, नंबर 1 मारो। खींच गया, खींच गया।
ਕਿੱਥੇ ਤੇ ਪਤਾ ਲੱਗਦਾ ਹਿੱਲਦਾ ਏ? ਜਾ ਰਿਹਾ ਬਾਬੇ ਯਾਰ।
ਗੁੱਲੇ ਅੱਗੇ ਕੋ ਖਿਸਕ ਰਹੇ ਹੈਂ। ਹਾਂ ਬਾਈ, ਜਾਂਦੀ ਆ ਰੇਲ ਗੱਡੀ, ਪਟੜੀ ਬਣਾਈ ਵੀ ਆ।
ਉਹ ਜਾ ਰਿਹਾ।
ਹੈਂ, ਰੇਲ ਗੱਡੀ ਵਾਲੀ ਕੰਮ ਆ।
चल भाई, चल, चल, मार ले।
ਜੈਕ ਨੂੰ ਨਹੀਂ ਕਸੀ ਜਾ, ਨਹੀਂ ਕਸੀ ਜਾਣਾ।
हाँ जी, हाँ जी। वो जरा सटा जैक है ना?
ਹੈਂ?
ਉਹ ਜਿਹੜਾ ਇਹ ਜੱਕ ਹੈਗਾ ਨਾ, ਸਾਰੇ ਦਾ ਚੂੜੀ ਬਰਾਬਰ ਹੈਗਾ।
ਅੱਛਾ।
ਚੱਲ ਭਾਈ, ਚੱਲ, ਚੱਲ, ਚੱਲ।
ਠੇਕੇਦਾਰ ਵੀ ਬਿਹਾਰ ਦਾ ਹੀ ਆ?
ਹਾਂਜੀ, ਬਿਹਾਰ ਦਾ।
ਅੱਛਾ।
ਕਿੰਨੇ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ ਉਰੇ?
ਕਿਹਨੂੰ?
ਠੇਕੇਦਾਰ ਨੂੰ।
ਠੇਕੇਦਾਰ ਨੂੰ ਹੋ ਗਿਆ ਲਮਸਮ 40-45 ਸਾਲ।
ਅੱਛਾ, ਉਰੇ ਪੱਕਾ ਹੀ?
ਪੂਰੇ ਪੱਕੇ।
ਆਹ ਕੰਮ ਕਰਦੇ ਨੂੰ 10 ਸਾਲ ਹੋ ਗਿਆ।
ਜਿੱਥੇ ਇਹ ਕੰਮ ਕੋ ਹੋ ਗਿਆ 40-45 ਸਾਲ।
ਔਰ ਕਿੱਥੇ ਕਿੱਥੇ ਕਰਿਆ ਆਪਣੇ ਏਰੀਏ 'ਚ? ਕਰਿਆ ਕਿਤੇ ਹੋਰ? ਪੂਰੇ ਲੋਕਲ?
ਲੋਕਲ ਰੋਪੜ ਤੇ ਹੋ ਗਿਆ।
ਰੋਪੜ ਕਰਤਾ।
ਮਛਬੜੇ ਹੋ ਗਿਆ।
ਅੱਛਾ।
इधर क्या कहता आपको, कचहरी जो पड़ता है, क्या नाम उसका?
ਹੈਂ?
कचहरी जो पड़ता है इधर।
ਫਤਿਹਗੜ੍ਹ ਸਾਹਿਬ, ਸਰਹੰਦ।
चंडीगढ़, मोहाली।
ਹਾਂ।
ਅਨੰਦਪੁਰ ਸਾਹਿਬ, ਕੀਰਤਪੁਰ।
ਅੱਛਾ।
चंडीगढ़, क्या कहता है आपको, अमृतसर, इधर क्या कहता है, फिरोजपुर।
ਚੂੜੀਆਂ ਖਾਸ ਹੋ ਗਈਆਂ ਬਸ।
ਅੱਛਾ, ਸਾਰਾ ਏਰੀਆ ਕਰਿਆ। ਅੱਛਾ। ਸਾਰਾ ਏਰੀਆ ਕਰਿਆ ਹੋਇਆ।
हाँ जी, चलो भाई, लगा, जैक लगा।
ਹੁਣ ਜੈਕ ਲਾਉਂਗੇ।
ਹੁਣ ਸਪੋਰਟ ਰੋਕੂਗੇ।
ਹਾਂ।
चलो भाई, लगा।
ਅੱਗੇ ਕਰਕੇ।
ਉਹ ਜੈਕ ਕੱਢੂਗੇ ਹੁਣ।
ਨਹੀਂ ਲਾਉਣੇ।
कोई जैक नहीं करना, वो इधर ही लगना।
ਉਹ ਤਾਂ ਲੱਗਿਆ ਰਹਿਣਾ ਸਾਈਡ ਵਾਲਾ।
ਉਹ ਗਾਡਰੀਆਂ ਅੱਗੇ ਹੋਣਗੀਆਂ।
ਹਾਂ, ਅੱਛਾ।
आपका नाम क्या, ठाकुरा? ये बार क्या चले बढ़िया।
ਕਿੰਨੇ 25, 20-25 ਬੰਦੇ ਕੰਮ ਕਰਦੇ ਹਨਾ?
ਇੱਕ ਬੰਦੇ ਦੀ 1500 ਰੁਪਏ ਦਿਹਾੜੀ ਆ, ਕੰਮ ਵੀ ਠੇਕੇਦਾਰ ਨੇ ਨਾ, 25 ਬੰਦੇ ਆ, 25,000 ਸਿੱਧਾ ਹੋ ਗਿਆ, ਆਪਾਂ ਅੱਧ ਕਰ ਲਾ।
ਰੋਜ਼ ਦੀ ਦੇਖ ਲਾ।
ਰੋਜ਼ ਦੀ ਦੇਖ ਲਾ।
ਕਿੰਨੀ ਦਿਹਾੜੀ ਆ?
ਹਾਂ, 35, 37,000 ਰੁਪਏ ਦਿਹਾੜੀ ਪੈ ਰਹੀ ਹੈ ਬਾਈ ਇੱਕ ਬੰਦਾ।
ਇੱਕ ਦਿਨ ਦੀ?
ਹਾਂ, 25,000 ਸਿੱਧਾ ਹੀ ਹੋ ਗਿਆ।
ਸਾਰਿਆਂ ਦੀ 1500 ਆ? ਨਹੀਂ, ਘੱਟ ਵੀ ਹੋਊਗੀ।
ਸਾਰਿਆਂ ਦੀ ਦਿਹਾੜੀ 1500 ਹੀ ਆ।
ਸਾਰਿਆਂ ਦਾ।
1500 ਹੀ ਆ, ਘੱਟ ਕਾਹਤੇ ਆ?
ਸਾਰੇ ਮਿਸਤਰੀ ਆ ਬਾਈ।
ਇਹਨਾਂ ਨੂੰ ਕੰਮ ਤਾਂ ਉਹੀ ਹੈ, ਕਿਹੜੇ ਪਲਾਸਟਰ ਕਰਦੇ ਭਾਈ ਵੀ ਲੇਬਰ ਵਾਲਾ, ਇੱਕੋ ਕੰਮ ਆ।
ਚੱਲ ਚੱਲੀਏ ਫਿਰ, ਨੰਬਰ ਆ ਗਿਆ ਇਹਨਾਂ ਦਾ। ਬਾਕੀ ਦੇਖ ਸਕਦੇ ਬਾਈ ਤੁਸੀਂ ਆ ਕੇ, ਪਿੰਡ ਇਹ ਬਜੀਦਪੁਰ ਪੈਂਦਾ।
ਰੋਡ ਦੇ ਉੱਪਰ ਹੀ ਆ।
ਬੇਲੇ ਤੇ ਆਪਾਂ ਜਦ ਮਾਛੀਵਾੜਾ ਸਾਹਿਬ ਨੂੰ ਜਾਂਦੇ ਆ, ਰੋਪੜ ਤੋਂ ਸਾਹਿਬ ਮਾਛੀਵਾੜਾ ਰੋਡ ਆ ਬਾਈ।
ਬੇਲੇ ਤੋਂ 3 ਕੁ ਕਿਲੋਮੀਟਰ ਆ ਵੈਸੇ।
ਬੇਲੇ ਤੇ, ਹਾਂ, 3 ਕਿਲੋਮੀਟਰ, 3 ਨਹੀਂ, ਘੱਟੇ ਆ 3 ਤੇ ਵੀ।
ਚੱਲ 2 ਲਾ ਲਾ।
ਚੱਲ 3 ਲਾ ਲਾ। ਤੇ ਬਾਕੀ ਦੇਖ ਸਕਦਾ ਕੋਈ ਵੀ ਹਨਾ ਆ ਕੇ। ਇੱਥੇ ਤੇ ਪੱਟਿਆ ਬਾਈ ਮਕਾਨ, ਉਹ ਪਰਾਂ ਲੈ ਗਏ।
ਸੁੱਖੂ, ਕੀ ਹਾਲ ਆ ਭਾਈ? ਠੀਕ ਹੈ। ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ? हमारे को 25 ਸਾਲ ਹੋ ਗਿਆ।
ਪੁਰਾਣੇ ਬੰਦੇ ਆ।
ਮੈਂ ਤਾਂ ਬਾਈ ਕੱਚੇ ਤੇ ਕੱਢ ਕੇ ਲੈ ਕੇ ਆਉਂਦਾ ਜਿੱਥੇ, ਮੈਂ ਤਾਂ ਹੈਰਾਨ ਆ।
70 ਫੁੱਟ ਜਾਣਾ ਉੱਧਰ, ਤੂੰ ਦੇਖ ਲੈ ਇੰਨਾ। ਚੱਲ ਬਾਬੇ, ਚੱਲੀਏ।
पहले तो इधर को ले जा।
ਅੱਛਾ।
फिर से वो खाली नहीं है?
ਹਾਂ, ਹਾਂ।
उधर से इधर को ले आया।
ਫਿਰ ਲਿਆਉਣਾ ਪੈਣਾ ਤਾਂ ਉਹ ਖੂੰਜਾ ਵੱਧਦਾ ਏ ਪਰਾਂ ਨੂੰ, ਉਹ ਘਟ ਜਾਂਦੀ ਆ ਉਹ ਪਿੱਛੇ ਜਾ ਕੇ ਜਗ੍ਹਾ। ਇਹ ਬਾਤ ਹੈ।
ਆਪਣੇ ਆਪਣਾ ਕੰਮ ਦਾ ਢੰਗ ਆ।
ਇਹ ਬਾਈ ਤਕਰੀਬਨ ਬਾਬੇ ਪਹਿਲੀ ਵਾਰੀ ਦੇਖਿਆ ਤੈਂ? ਮੈਂ ਵੀ ਪਹਿਲੀ ਵਾਰੀ ਇਹ ਦੇਖਿਆ ਏ, ਮੈਂ ਵੀਡੀਓ 'ਚ ਦੇਖਿਆ।
ਆ ਡਰ ਲੱਗੀ ਜਾਂਦਾ।
ਤੈਂ ਕਿੱਥੇ ਦੇਖਿਆ ਤਾਂ ਪਹਿਲਾਂ?
ਆਹੀ ਚੀਜ਼ ਮੈਂ ਤਾਂ ਮਾੜਾ ਮੋਟਾ ਸੋਲਖੀਆਂ ਦੇਖਿਆ ਤਾਂ, ਹੁਣ ਤਾਂ ਅੱਜ ਦੇਖਿਆ ਜੀ।
ਹਾਂ, ਸੋਲਖੀਆਂ ਸਾਹਿਬ ਗੁਰਦੁਆਰਾ ਉਹ ਵੀ ਚੱਕ ਹੋਇਆ ਹੋਇਆ ਨਾ। ਕਿਆ ਕਹਿੰਦੇ ਨੇ ਠੇਕੇਦਾਰ?
ਲੈਂਟਰ ਸਾਰਾ ਕੁਝ ਉਦਾਂ ਹੀ ਆ ਬਈ। ਇਹਨਾਂ ਤਾਂ ਬਿਜਲੀ ਵੀ ਨਹੀਂ ਬੰਦ ਕਰੀ ਯਾਰ ਬਾਬੇ, ਲਾਈਟ।
ਲਾਈਟ ਤੇ ਤਾਂ ਕੰਮ ਲੈਂਦੇ ਆ।
ਮੈਂ ਤਾਂ ਵੀਡੀਓ ਹੀ ਦੇਖੀਆਂ ਹੁਣ ਤੱਕ, ਅੱਖੀਂ ਅੱਜ ਦੇਖਿਆ ਮੈਂ।
ਲਾਈਟ ਤੇ ਉਹ ਤਾਂ ਲਾਈਟ ਵੀ ਬੰਦ ਇਹਨਾਂ ਨੂੰ ਪਤਾ ਕਰੰਟ, ਇਹਨਾਂ ਨੂੰ ਪਤਾ ਵੀ ਕਿੱਥੇ ਆ।
ਹੈਂ? ਲਾਈਟ ਵੀ ਨਹੀਂ ਬੰਦ ਕਰੀ, ਦੇਖ ਲੈ। ਚੱਲ ਚੱਲੀਏ ਫਿਰ।
ਚਲੋ ਬਾਈ, ਚਲੋ ਯਾਰ, ਹੋਰ ਕੰਮ ਵੀ ਕਰਨਾ।
ਚੱਲੀਏ ਬਾਈ।
ਬਾਈ, ਦਈਂ ਯਾਰ ਚਾਬੀ।